ਰਾਜਿਆਂ ਨੂੰ ਗੁਰੂ ਗੋਬਿੰਦ ਸਿੰਘ ਮਹਾਰਾਜ ਤੋਂ ਕੋਈ ਪ੍ਰੋਬਲਮ ਨਹੀਂ ਹੈ, ਕੋਈ ਸਮੱਸਿਆ ਨਹੀਂ ਹੈ। ਉਹ ਕਹਿੰਦੇ ਮਹਾਰਾਜ ਤੁਸੀਂ ਨਗਾਰੇ ਵੀ ਰੱਖੋ, ਘੋੜੇ ਵੀ ਰੱਖੋ, ਸਭ ਕੁਝ ਰੱਖੋ, ਠੀਕ ਹੈ। ਸਮੱਸਿਆ ਕਿੱਥੋਂ ਖੜੀ ਹੁੰਦੀ ਸੀ? ਉਹ ਕਹਿੰਦੇ ਤੁਸੀਂ ਉਸ ਵਰਗ ਨੂੰ ਨਾਲ ਲਈ ਫਿਰਦੇ ਹੋ ਜਿਨ੍ਹਾਂ ਨੂੰ ਅਸੀਂ ਕਦੀ ਆਪਣੇ ਲਾਗੇ ਬਿਠਾਉਣ ਬਾਰੇ ਸੋਚ ਵੀ ਨਹੀਂ ਸਕਦੇ। ਸਮਝ ਆ ਰਹੀ ਹੈ ਪਿਆਰਿਓ? ਉਹ ਵਰਗ ਕਿਹੜਾ ਸੀ? ਜਦੋਂ ਖੰਡੇ ਦੀ ਪੌਲ ਤਿਆਰ ਕੀਤੀ ਮਹਾਰਾਜ ਨੇ ਸਾਰਿਆਂ ਨੂੰ ਆਖਿਆ ਉਹ ਵੀ ਛਕੋ ਆਣ ਕੇ, ਤੇ ਜਿਹੜੇ ਹਿੰਦੂ ਪਹਾੜੀ ਰਾਜੇ ਸੀ ਉਹ ਕਹਿੰਦੇ ਜੀ ਮਹਾਰਾਜ ਸਾਨੂੰ ਵੀ ਛਕਾਓ ਖੰਡੇ ਦੀ ਪੌਲ, ਅੰਮ੍ਰਿਤ ਸਾਨੂੰ ਵੀ। ਮਹਾਰਾਜ ਕਹਿੰਦੇ ਛਕ ਲਓ। ਕਹਿੰਦੇ ਇਹਨਾਂ ਨਾਲ ਥੋੜਾ ਛਕਣਾ ਸੀ, ਸਾਨੂੰ ਵੱਖਰਾ ਬਾਟਾ ਤਿਆਰ ਕਰਕੇ ਦਿਓ। ਮਹਾਰਾਜ ਕਹਿੰਦੇ ਵੱਖਰਾ ਹੀ ਛਕਣਾ, ਫਿਰ ਫਿਰ ਖੰਡੇ ਦੀ ਪੌਲ ਕਾਹਦੀ ਹੋਈ? ਅਸੀਂ ਤੇ ਇੱਕ ਕਰਨਾ। ਇੱਥੇ ਪੰਜ ਸੌ ਕਿੱਲੇ ਦਾ ਮਾਲਕ ਕਵੇ ਨਾ ਮੈਂ ਖੰਡੇ ਦੀ ਪੌਲ ਲੈਣੀ ਹੈ, ਉਹਨੂੰ ਵੀ ਉਸੇ ਬਾਟੇ 'ਚ ਪੀਣਾ ਪੈਣਾ, ਤੇ ਜਿਹੜਾ ਉਹਦੇ ਖੇਤਾਂ 'ਚ ਕੰਮ ਕਰਦਾ ਜੇ ਉਹ ਵੀ ਉਸੇ ਦਿਨ ਖੰਡੇ ਦੀ ਪੌਲ ਛਕਣ ਚੱਲ ਜਾਵੇ, ਉਹਨੂੰ ਵੀ ਉਸੇ ਬਾਟੇ ਨਾਲ ਮੂੰਹ ਲਾ ਕੇ ਪੀਣਾ ਪੈਣਾ। ਤੁਹਾਡੇ ਅੰਦਰੋਂ ਹੰਕਾਰ ਮਾਰਨਾ ਇੱਥੋਂ ਵੀ ਮੈਂ ਉੱਚਾ ਨਹੀਂ ਹੈਗਾ, ਉਹ ਨੀਵਾਂ ਨਹੀਂ ਹੈਗਾ, ਉਹ ਨੀਵਾਂ ਨਹੀਂ ਹੈਗਾ ਤੇ ਮੈਂ ਉੱਚਾ ਨਹੀਂ ਹੈਗਾ। ਹੁਣ ਮਾਰਿਓ ਧਿਆਨ, ਇਹ ਜਾਤ ਪਾਤ ਦਾ ਕਿੱਲਾ ਸਾਡੇ ਦਿਮਾਗ 'ਚੋਂ ਨਿਕਲ ਗਿਆ ਇੰਨੇ ਸਾਲ ਬੀਤਣ ਤੋਂ ਬਾਅਦ। ਕਿਉਂ ਸਾਧ ਸੰਗਤ ਜੀ? ਬੋਲੋ ਗੁਰੂ ਕੇ ਪਿਆਰਿਓ। ਆ ਤੇ ਹੁਣ ਫਰਕ ਪੈ ਗਿਆ, ਨਹੀਂ ਤੇ ਅੱਜ ਤੋਂ ਕੁਝ ਸਾਲ ਪਹਿਲਾਂ ਜਿਹੜੇ ਆਪਣੇ ਖੇਤਾਂ 'ਚ ਕੰਮ ਕਰਦੇ ਸੀ ਨਾ, ਹੁਣ ਜਿਹੜੀ ਅਗਲੀ ਪੀੜ੍ਹੀ ਆ ਨਾ ਉਹ ਅਜੇ ਇੰਨਾ ਨਹੀਂ ਕਰਦੀ। ਜਿਹੜਾ ਆਪਣੇ ਖੇਤਾਂ 'ਚ ਪੱਠੇ ਪਾਉਂਦਾ ਸੀ, ਖੇਤਾਂ 'ਚ ਕੰਮ ਕਰਦਾ ਸੀ, ਉਹਦੇ ਬਰਤਨ ਉਹ ਦੂਰ ਰੱਖੇ ਹੁੰਦੇ ਸੀ। ਉੱਥੇ ਰੋਟੀ ਪਾ ਦੇਣੀ, ਸਬਜ਼ੀ ਪਾ ਦੇਣੀ, ਉਹਨੇ ਉੱਥੋਂ ਹੀ ਪਿਛਾਂਹ ਮੁੜ ਜਾਣਾ। ਅੱਛਾ, ਕਈ ਐਸੇ ਮੈਂ ਬੰਦੇ ਵੇਖੇ ਜ਼ਿੰਦਗੀ 'ਚ ਨਸ਼ਾ ਵੀ ਕੋਈ ਨਹੀਂ ਕੀਤਾ ਉਹਨੇ, ਪਰ ਫਿਰ ਵੀ ਉਹਦੇ ਬਰਤਨਾਂ ਨੂੰ ਹੱਥ ਨਾ ਲਾਉਣਾ, ਉਹਨੂੰ ਰੋਟੀ ਪਾਣੀ ਦੂਰੋਂ ਹੀ ਪਾ ਕੇ ਤੇ ਉਹਨੇ ਵਿਚਾਰੇ ਨੇ ਪਿਛਾਂਹ ਲੈ ਜਾਣਾ। ਅੱਛਾ, ਉਹਨਾਂ ਦਾ ਆਪਣਾ ਬੱਚਾ ਨਸ਼ਾ ਕਰਦਾ, ਉਹਦੇ ਬਰਤਨ ਪਰਿਵਾਰ ਦੇ ਜੀ ਧੋਦੇ ਵੀ ਆ, ਮਾਂਜਦੇ ਵੀ ਆ, ਵਿੱਚ ਵੀ ਰੱਖਦੇ ਆ, ਪਰ ਦਿਹਾੜੀਦਾਰ ਦਾ ਬੱਚਾ ਜਿਹੜਾ ਬਰਤਨ ਹੈ ਉਹ ਨਹੀਂ ਵਿੱਚ ਰਲਾਉਣਾ। ਅਜੇ ਉਹ ਨਸ਼ਾ ਵੀ ਨਹੀਂ ਕਰਦਾ, ਸਿਰਫ ਇਸ ਕਰਕੇ ਕਿ ਉਹਦੀ ਜਾਤ ਸਾਡੀ ਜਾਤ ਤੋਂ ਉੱਚੀ ਬੋਲ ਕੇ ਦੱਸਿਓ ਜੀ। ਅੱਛਾ, ਉਹਦੀਆਂ ਹੱਥਾਂ ਉਹਦੇ ਹੱਥਾਂ ਦਾ ਚੋਇਆ ਦੁੱਧ ਸਾਰੇ ਟੱਬਰ ਨੇ ਪੀ ਲੈਣਾ। ਕਿਉਂ ਪਿਆਰਿਓ? ਉਹ ਮੱਝਾਂ ਨੂੰ, ਮੈਂ ਖੁਦ ਜ਼ਿਮੀਂਦਾਰ ਹਾਂ, ਮੈਨੂੰ ਸਾਰੀਆਂ ਗੱਲਾਂ ਦਾ ਪਤਾ ਵੀ ਆਹ ਹੁਣ ਅਗਲੀ ਪੀੜ੍ਹੀ ਜਿਹੜੀ ਹੈ ਨਾ, ਹੁਣ ਖੇਤਾਂ 'ਚ ਜ਼ਿਮੀਂਦਾਰ ਦਾ ਬੱਚਾ ਵੀ ਰੋਟੀ ਖਾ ਰਿਹਾ, ਉਹ ਵੀ ਖਾ ਰਿਹਾ, ਕਹਿੰਦਾ ਆ ਜਾ ਯਾਰ ਤੂੰ ਵੀ ਇੱਥੋਂ ਬੁਰਕੀ ਲਾ ਲਾ, ਆਪਾਂ ਇਕੱਠੇ ਖਾਂਦੇ ਹਾਂ। ਜੇ ਗੁਰੂ ਨਾਨਕ ਸਾਹਿਬ ਭਾਈ ਮਰਦਾਨੇ ਨੂੰ ਨਾਲ ਰੱਖਦੇ ਨੇ, ਜਾਤ ਪਾਤ ਵਾਲਿਆਂ ਦੇ ਵਿਰੁੱਧ ਸਭ ਤੋਂ ਵੱਡੀ ਪਾਤਸ਼ਾਹ ਜੀ ਦੀ ਇਹ ਜੰਗ ਸੀ ਕਿ ਆਓ ਭਾਈ, ਜਿਹਨੂੰ ਤੁਸੀਂ ਦਲਿਤ ਕਹਿੰਦੇ ਹੋ, ਮੇਰਾ ਸਾਥੀ ਭਾਈ ਮਰਦਾਨਾ ਹੈ। ਪਰ ਅੱਜ ਮਾਰਿਓ ਡੇਰਿਆਂ ਵੱਲ ਧਿਆਨ, ਉਹਨਾਂ ਨੇ ਵੀ ਬਾਟੇ ਵੱਖਰੇ ਵੱਖਰੇ ਕਰ ਦਿੱਤੇ। ਕਿੰਨੇ ਡੇਰਿਆਂ 'ਚ ਅੰਮ੍ਰਿਤ ਸਾਰਿਆਂ ਨੂੰ ਇਕੱਠਿਆਂ ਨਹੀਂ ਛਕਾਇਆ ਜਾਂਦਾ। ਪੰਜਾਬ ਵਿੱਚ ਕੁਝ ਐਸੇ ਡੇਰੇ ਹੈਗੇ ਆ, ਉਹ ਬਜ਼ੁਰਗ ਪੰਜਾਂ ਪਿਆਰਿਆਂ 'ਚ ਅਜੇ ਵੀ ਜਿਉਂਦੇ ਨੇ, ਜਿਹੜੇ ਕਿਸੇ ਡੇਰੇ ਦੇ ਵਿੱਚ ਖੰਡੇ ਦੀ ਪੌਲ ਤਿਆਰ ਹੋਈ ਤੇ ਉਹ ਬਜ਼ੁਰਗ ਜਥੇਦਾਰ ਸੀ ਉਹਨਾਂ ਪੰਜਾਂ ਪਿਆਰਿਆਂ 'ਚ, ਤੇ ਉਹ ਬਾਬਾ ਜੀ ਆਪ ਡੇਰੇ 'ਚ ਕਿਤੇ ਹੈ ਨਹੀਂ ਸੀ, ਕਿਤੇ ਦੂਰ ਗਏ ਸੀ। ਜਦੋਂ ਖੰਡੇ ਦੀ ਪੌਲ ਤਿਆਰ ਹੋ ਗਈ, ਸਾਰਿਆਂ ਨੂੰ ਛਕਾ ਦਿੱਤਾ ਗਿਆ। ਜਦੋਂ ਬਾਬਾ ਜੀ ਵਾਪਸ ਪਰਤ ਕੇ ਆਪਣੇ ਡੇਰੇ 'ਚ ਆਏ ਤੇ ਉਹਨਾਂ ਨੂੰ ਪਤਾ ਲੱਗਾ ਵੀ ਸਾਡੇ ਡੇਰੇ 'ਚ ਅੰਮ੍ਰਿਤ ਛਕਾਇਆ ਗਿਆ, ਮਜਬੀਆਂ ਨੂੰ ਤੇ ਜ਼ਿਮੀਂਦਾਰਾਂ ਨੂੰ ਇਕੱਠਿਆਂ ਛਕਾ ਦਿੱਤਾ ਗਿਆ।
ਤੇ ਜਿਹੜੇ ਜਥੇਦਾਰ ਸੀ ਉਹ ਬਜ਼ੁਰਗ, ਉਹਨਾਂ ਨੂੰ ਬੁਲਾਇਆ ਗਿਆ। ਕਹਿੰਦੇ ਮੈਨੂੰ ਸੱਦਿਆ ਗਿਆ ਬਾਬਾ ਜੀ ਵੱਲੋਂ। ਕਹਿੰਦੇ ਮੈਨੂੰ ਪੁੱਛਿਆ ਗਿਆ, ਹਾਂਜੀ ਮੈਨੂੰ ਪਤਾ ਲੱਗਾ ਤੁਸੀਂ ਮੇਰੇ ਮਗਰੋਂ ਖੰਡੇ ਦੀ ਪੌਲ ਅੰਮ੍ਰਿਤ ਤਿਆਰ ਕੀਤਾ ਆਪਣੇ ਡੇਰੇ 'ਚ। ਕਹਿੰਦੇ ਹਾਂਜੀ। ਕਹਿੰਦੇ ਮੈਨੂੰ ਇਹ ਪਤਾ ਲੱਗਾ ਤੁਸੀਂ ਜ਼ਿਮੀਂਦਾਰਾਂ ਨੂੰ ਤੇ ਮਜ਼੍ਹਬੀ ਸਿੱਖਾਂ ਨੂੰ ਇਕੱਠਿਆਂ ਛਕਾਤਾ। ਕਹਿੰਦੇ ਹਾਂਜੀ ਛਕਾਤਾ ਜੀ। ਕਹਿੰਦੇ ਕਿਹਨੂੰ ਪੁੱਛ ਕੇ ਛਕਾਇਆ? ਉਹ ਬਜ਼ੁਰਗ ਕਹਿੰਦੇ ਜੀ ਮੈਂ ਗੁਰੂ ਗ੍ਰੰਥ ਸਾਹਿਬ ਦਾ ਹੱਥ ਕੀਤਾ। ਮੈਂ ਕਿਹਾ ਆਪਣੇ ਗੁਰੂ ਨੂੰ ਪੁੱਛ ਕੇ ਛਕਾਇਆ। ਮੇਰਾ ਗੁਰੂ ਕਹਿੰਦਾ ਏਕ ਪਿਤਾ ਤੂੰ ਮੇਰਾ। ਤੇ ਉਸ ਬਾਬੇ ਦੀ ਭਾਸ਼ਾ ਪਤਾ ਕਿਹੜੀ ਸੀ? ਵੈਸੇ ਹੁਣ ਉਹ ਬਾਬਾ ਦੁਨੀਆ ਤੇ ਹੈ ਨਹੀਂ, ਉਹਦੀ ਬਰਸੀ ਮਨਾਈ ਜਾਂਦੀ ਹੈ। ਉਹ ਬਾਬਾ ਤਾਂ ਕਹਿੰਦਾ ਆਂਦਾ ਉਹ ਗੁਰੂ ਜਿਹੜਾ ਤਿੰਨ ਚਾਰ ਸੌ ਦਾ ਕਿਸੇ ਵੀ ਦੁਕਾਨ ਤੋਂ ਮਿਲ ਜਾਂਦਾ। ਹੁਣ ਅੰਦਾਜ਼ਾ ਤੁਸੀਂ ਆਪੇ ਲਾ ਲਓ ਇਹ ਕਿਹੜੇ ਪਖੰਡੀ ਲੋਕ ਹੋਣਗੇ ਜਿਹੜੇ ਤੁਹਾਡੇ ਗੁਰੂਆਂ ਬਾਰੇ ਇਦਾਂ ਦੇ ਸ਼ਬਦ ਬੋਲਦੇ ਰਹੇ ਤੇ ਅੱਜ ਉਹਨਾਂ ਦੀਆਂ ਬਰਸੀਆਂ ਤੇ ਨਾਮੀ ਢਾਡੀ, ਨਾਮੀ ਰਾਗੀ ਪ੍ਰਚਾਰਕ ਜਾ ਕੇ ਉਸ ਬਾਬੇ ਦੇ ਸੋਹਲੇ ਗਾਉਂਦੇ ਨੇ। ਗੱਡੀ 'ਚ ਬਹਿਣ ਤੋਂ ਪਹਿਲਾਂ ਮੈਨੂੰ ਉਸ ਬਾਬੇ ਦਾ ਨਾਮ ਜ਼ਰੂਰ ਪੁੱਛ ਲਿਓ, ਕਿਉਂਕਿ live ਬੋਲਣ ਲੱਗੇ ਨਾ ਕਈ ਵਾਰੀ ਜਿਹੜੇ ਉਹਨਾਂ ਦੇ ਚੇਲੇ ਚੇਲੀਆਂ ਹੁੰਦੇ ਉਹਨਾਂ ਨੂੰ ਤਕਲੀਫ ਬਹੁਤ ਹੁੰਦੀ ਹੈ ਵੀ ਸਰਵਿਸ ਨੂੰ ਨਿੰਦਿਆ ਬਹੁਤ ਕਰਦਾ। ਮੈਂ ਨਿੰਦਿਆ ਨਹੀਂ ਕਰਦਾ, ਮੈਂ ਤੱਥਾਂ ਦੇ ਆਧਾਰ ਤੇ ਗੱਲ ਕਰਦਾ। ਉਹ ਬਜ਼ੁਰਗ ਇਦਾਂ ਦੀਆਂ ਅਨੇਕਾਂ ਘਟਨਾਵਾਂ ਨੇ, ਪਰ ਸਾਡੇ ਸਮਾਜ ਇੱਥੇ ਖਲੋਤਾ ਹੋਇਆ, ਅਸੀਂ ਬੰਦਿਆਂ ਦੇ ਪੁਜਾਰੀ ਹੋ ਗਏ। ਸਾਡੇ ਗੁਰੂ ਪਾਤਸ਼ਾਹ ਨੇ ਉਸ ਉਸ ਦਲਦਲ ਚੋਂ ਸਾਨੂੰ ਇੰਨਾ ਸਮਾਂ ਲਾ ਕੇ ਕੱਢਿਆ। ਅੱਜ ਵੀ ਪੰਜਾਬ, ਅੱਜ ਵੀ ਇਦਾਂ ਦੇ ਬੰਦੇ ਹੈਗੇ ਆ। ਤੁਸੀਂ ਆਪਣੇ ਘਰ 'ਚ ਪਿਓ ਦੇ ਮੰਜੇ ਤੇ ਬਹਿਣਾ ਹੋਵੇ, ਬੱਚੇ ਨੂੰ ਕਦੀ ਝਿਜਕ ਆਈ? ਬੋਲ ਕੇ ਦੱਸਿਓ ਜੀ, ਤੁਸੀਂ ਸਾਰੇ ਸੂਝਵਾਨ ਬੈਠੇ ਹੋ। ਪੋਤਰੇ ਨੂੰ ਆਪਣੇ ਦਾਦੇ ਦੇ ਮੰਜੇ ਤੇ ਬਹਿਣ ਲੱਗਿਆ ਕਦੀ ਝਿਜਕ ਆਈ? ਬੋਲੋ ਪਿਆਰਿਓ। ਉਹਨੂੰ ਪਤਾ ਹੈ। ਪੋਤਰਾ ਕਹਿੰਦਾ, ਦਾਦਾ ਕਹਿੰਦਾ ਪੋਤਰੇ ਨੂੰ, ਆ ਪੋਤਾ ਆਪਾਂ ਇਕੱਠੇ ਸੌਂਦੇ ਦਾਦਾ ਪੋਤਾ। ਦਾਦੀਆਂ ਘਰ 'ਚ ਬੈਠੀਆਂ ਵਾਂ, ਪੁੱਤ ਪੋਤਰੇ ਦਾਦੇ ਦਾਦੀ ਨਾਲ ਖੇਡਦੇ ਆ। ਪਿਓ ਦੀ ਮੰਜੀ ਤੇ ਬਹਿਣ ਲੱਗਿਆ ਕਦੀ ਪੁੱਤ ਨੂੰ ਸ਼ਰਮ ਆਈ ਕਿ ਮੈਂ ਪਿਓ ਦੇ ਮੰਜੀ ਤੇ ਕਿਉਂ ਬਵਾਂ? ਤੇ ਬਾਬੇ ਦੀ ਤੇ ਉਮਰ ਵੀ ਵੀਹ ਪੱਚੀ ਸਾਲ ਹੁੰਦੀ ਉਹਦੀ, ਉਹਦੇ ਲਾਗੇ ਬਹਿਣ ਲੱਗਿਆ ਪਤਾ ਕਹਿਣਗੇ ਨਹੀਂ ਫਿਰ ਮਹਾਂਪੁਰਖਾਂ ਦੀ ਮਾੜੀ ਮੋਟੀ ਰਿਸਪੈਕਟ ਹੈਗੀ ਆ ਨਾ, ਪਿਓ ਦੀ ਰਿਸਪੈਕਟ ਹੈ ਨਹੀਂ। ਉਹ ਬੋਲੋ ਗੁਰੂ ਕੇ ਪਿਆਰੇ, ਪਿਓ ਦੀ ਇੱਜ਼ਤ ਹੈ ਨਹੀਂ। ਇਹਦਾ ਮਤਲਬ ਜਿਹੜਾ ਤੁਹਾਨੂੰ ਤੁਹਾਡੇ ਬਰਾਬਰ ਬਹਿਣ ਤੋਂ ਵੀ ਉਹ ਕਿਤੇ ਕੰਨੀ ਕਤਰਾਉਂਦਾ ਹੈ ਕਿ ਜਦੋਂ ਮੇਰੇ ਬਰਾਬਰ ਬਹਿ ਗਿਆ ਤੇ ਮੇਰਾ ਅਗਲਾ ਇਹੋ ਤੇ ਫਰਕ ਰੱਖਣਾ ਚਾਹੁੰਦਾ ਕਿ ਮੈਂ ਤੁਹਾਡੇ ਨਾਲੋਂ ਥੋੜਾ ਜਿਹਾ ਵੱਖਰਾ। ਜਿਹੜੀ ਜੰਗ ਗੁਰੂ ਪਾਤਸ਼ਾਹ ਜੀ ਇੰਨਾ ਲੰਬਾ ਸਮਾਂ ਲਾ ਕੇ ਲੜ ਕੇ ਗਏ, ਅਸੀਂ ਉਸੇ ਦਲਦਲ ਚ ਅੱਜ ਫੇਰ ਫਸੇ ਪਏ।